Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਬਹੱਤਰ ਤੋਂ ਲੈ ਕੇ ਚਾਰ ਸੌ ਤਿਹੱਤਰ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਸ਼ਲੋਕ ਮਹੱਲਾ ਪਹਿਲਾ। ਜੇ ਮੋਹਾਕਾ ਘਰ ਮੁਹੈ, ਘਰ ਮੁਹੈ ਪਿਤਰੀ ਦੇ। ਅੱਗੇ ਵਸਤ ਸਿਆਣੀਐ, ਪਿਤਰੀ ਚੋਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੈ ਸੋ ਮਿਲੈ, ਜੇ ਖੱਟੇ ਘਾਲੇ ਦੇ। ਨਾਨਕ ਅੱਗੈ ਸੋ ਮਿਲੈ, ਜੇ ਖੱਟੇ ਘਾਲੇ ਦੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਜਿਹੜੇ ਕੋਈ ਚੋਰ ਦੂਜੇ ਦੇ ਘਰ ਚੋਰੀ ਕਰੇ ਤੇ ਫਿਰ ਉਹ ਚੋਰੀ ਕੀਤਾ ਹੋਇਆ ਸਮਾਨ ਆਪਣੇ ਪਿੱਤਰਾਂ ਦੇ, ਵਡਾਰੂਆਂ ਦੇ ਨਿਮਿਤ ਰੱਖੇ। ਫਿਰ ਕਹਿੰਦੇ ਵੀ ਜਿਵੇਂ ਇਸ ਜੀਵ ਦੇ ਪਿੱਤਰ ਉੱਪਰ ਪਹੁੰਚੇ ਹੋਏ ਨੇ, ਐਵੇਂ ਜਿੱਥੋਂ ਚੋਰੀ ਦਾ ਸਮਾਨ ਆਇਆ ਉਹਨਾਂ ਦੇ ਪਿੱਤਰ ਵੀ ਤਾਂ ਉੱਪਰ ਪਹੁੰਚੇ ਹੋਏ ਨੇ। ਫਿਰ ਉਹਨਾਂ ਨੇ ਆਪਣੇ ਘਰ ਦੀ ਜਿਹੜੀ ਚੀਜ਼ ਚੋਰੀ ਹੋਈ ਆ ਉੱਪਰ ਪਛਾਣ ਲੈਣੀ ਆ। ਫਿਰ ਕਹਿੰਦੇ ਜਦੋਂ ਪਹਿਚਾਣੀ ਜਾਣੀ ਆ, ਫਿਰ ਪਰਮਾਤਮਾ ਦੇ ਨਿਆਂ ਦੇ ਅਨੁਸਾਰ ਜਿਹਨੇ ਚੋਰੀ ਕੀਤੀ ਆ ਉਹਦੇ ਹੱਥ ਫਿਰ ਵੱਢ ਹੋਣੇ ਆ, ਨਿਆਂ ਪਰਮਾਤਮਾ ਨੇ ਕਰਨਾ। ਫਿਰ ਕਹਿੰਦੇ ਇੱਦਾਂ ਫਿਰ ਚੋਰ ਫੜਿਆ ਜਾਣਾ ਉੱਥੇ, ਵੀ ਜਿਵੇਂ ਪਿੱਤਰਾਂ ਦੇ ਨਿਮਿਤ ਕਰਦੇ ਨੇ ਨਾ ਬ੍ਰਾਹਮਣ ਵਗੈਰਾ, ਇੱਦਾਂ ਦਾ ਉਸ ਸਮੇਂ ਤਾਂ ਬਹੁਤ ਜ਼ਿਆਦਾ ਇੱਦਾਂ ਦਾ ਚੱਲਦਾ ਸੀਗਾ ਸਮਾਜ ਦੇ ਵਿੱਚ। ਫਿਰ ਨਾਨਕ ਜੀ ਕਹਿੰਦੇ ਨੇ ਵੀ ਅੱਗੇ ਗਿਆ ਤਾਂ ਸਾਨੂੰ ਉਹੀ ਚੀਜ਼ ਸਹਾਈ ਹੁੰਦੀ ਆ ਜੋ ਜੀਵ ਇੱਥੇ ਖੱਟਦਾ, ਘਾਲਦਾ ਅਤੇ ਆਪਣੇ ਹੱਥੀਂ ਦਾਨ ਦਿੰਦਾ, ਜਾਂ ਹੱਥੀਂ ਆਪਣੇ ਆਪ ਪਰਮਾਤਮਾ ਦੇ ਨਾਮ ਦੀ ਕਮਾਈ ਕਰਦਾ। ਜੋ ਅਸੀਂ ਇੱਥੇ ਖੱਟਦੇ ਹਾਂ, ਘਾਲਦੇ ਹਾਂ, ਉਹੀ ਸਾਡੇ ਅੱਗੇ ਕੰਮ ਆਉਂਦਾ। ਇਸ ਤਰ੍ਹਾਂ ਜੋ ਕੋਈ ਪਿੱਤਰਾਂ ਦੇ ਨਿਮਿਤ ਰੱਖ ਦੇਣਾ ਆ, ਇੱਦਾਂ ਇਹ ਸਭ ਗੱਲਾਂ ਬਣੀਆਂ ਹੋਈਆਂ ਨੇ। ਮਹੱਲਾ ਪਹਿਲਾ। ਜਿਉ ਜਿਉ ਰੂ ਸਿਰ ਨਾਵਣੀ, ਆਵੈ ਵਾਰੋ ਵਾਰ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ, ਬਹਿਨ ਜੇ ਪਿੰਡਾ ਤੋਏ। ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। Waheguru Ji, Waheguru Ji. ਕਹਿੰਦੇ ਜਿਵੇਂ ਇਹ ਇਸਤਰੀ ਆ, ਉਹਨੂੰ ਮਹੀਨੇ ਦੇ ਮਹੀਨੇ ਨਾਵਣੀ ਆਉਂਦੀ ਆ ਨਾ, ਉਹ ਪਰਮਾਤਮਾ ਵੱਲੋਂ ਇਹ ਇਸਤਰੀ ਦੇ ਸਰੀਰ ਦੇ ਨਾਲ ਨਿਯਮ ਬਣਾਇਆ ਹੋਇਆ ਪਰਮਾਤਮਾ ਨੇ। ਅਤੇ ਇਸ ਤਰ੍ਹਾਂ ਕਹਿੰਦੇ ਵੀ ਇਹ ਕੰਮ ਆਪਣੇ ਆਪ ਹੁੰਦਾ ਹੈ। ਅਤੇ ਐਵੇਂ ਹੀ ਜੇ ਕੋਈ ਜੀਵ ਕਹਿੰਦੇ ਕੋਈ ਝੂਠਾ, ਤਾਂ ਉਹ ਕਿਉਂਕਿ ਝੂਠ ਦੇ ਵਿੱਚ ਹੀ ਗਲਤਾਨ ਰਹਿੰਦਾ, ਫਿਰ ਕਹਿੰਦੇ ਆਟੋਮੈਟਿਕਲੀ ਜਿਵੇਂ ਉਹ ਝੂਠ ਦੇ ਵਿੱਚ ਲੱਗਿਆ ਰਹਿੰਦਾ, ਤਾਂ ਫਿਰ ਉਹ ਝੂਠਾ ਹੋਣ ਦੇ ਕਾਰਨ ਨਿੱਤ ਉਹਨੂੰ ਖੁਆਰੀ ਆ, ਨਿੱਤ ਉਹ ਦੁਖੀ ਆ ਇਸ ਝੂਠ ਕਰਕੇ। ਇਹਦੇ 'ਚ ਕੁਛ ਕਰਨਾ ਨਹੀਂ ਪੈਣਾ, ਇਹ ਜੇ ਕੋਈ ਝੂਠਾ ਬੰਦਾ ਤਾਂ ਉਹਨੂੰ ਦੁਖੀ ਹੋਣਾ ਹੀ ਹੋਣਾ। ਮਤਲਬ ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਕਹਿੰਦੇ ਉੱਪਰੋਂ ਬਾਹਰੋਂ ਬਾਹਰੋਂ ਸਰੀਰ ਦਾ ਇਸ਼ਨਾਨ ਕਰਨ ਦੇ ਨਾਲ ਸੁੱਚਮਤਾ ਨਹੀਂ ਆਉਂਦੀ। ਨਾਨਕ ਜੀ ਕਹਿੰਦੇ ਨੇ ਸੁੱਚ ਸੁੱਚਾ ਜੀਵ ਤਾਂ ਉਹੀ ਆ ਜਿਹਦੇ ਪਰਮੇਸ਼ਰ ਮਨ ਵਿੱਚ ਵਸ ਗਿਆ, ਜੋ ਆਪ ਸੁੱਚਾ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਘਰ ਪਾਸਾਰਿਆ। ਚੀਜ਼ ਕਰਨ ਮਨ ਭਾਵਦੇ, ਹਰ ਬੁੱਝਣ ਨਾਹੀ ਹਾਰਿਆ। ਕਰ ਫਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ, ਜਰ ਆਈ ਜੋਬਨ ਹਾਰਿਆ। ਕਹਿੰਦੇ ਜੇ ਕਿਸੇ ਕੋਲ ਇੰਨੇ ਹਾਥੀ ਘੋੜੇ ਹੋਣ, ਘੋੜੇ ਇਸ ਤਰ੍ਹਾਂ ਦੇ ਜਿਹੜੇ ਹਵਾ ਵਾਂਗ ਤੇਜ਼ ਚੱਲਦੇ ਹੋਣ, ਚੰਗੇ ਸਵਾਰੇ ਹੋਏ ਮਹਿਲ ਹੋਣ, ਕੋਠੇ ਮੰਡਪ ਮਾੜੀਆਂ ਹੋਣ, ਬੜਾ ਉਹਨੇ ਪਸਾਰਾ ਪਸਾਰਿਆ ਹੋਵੇ ਅਤੇ ਆਪਣੀਆਂ ਮਨ ਆਈਆਂ ਕਰਦਾ ਹੋਵੇ, ਹਰ ਇੱਕ ਚੀਜ਼ ਉਹਦੇ ਮਨ ਦੀ ਭਾਉਂਦੀ ਹੋ ਰਹੀ ਹੋਵੇ, ਪਰ ਜੇ ਕਹਿੰਦੇ ਉਹਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਪਰਮਾਤਮਾ ਨਾਲ ਜਾਣ ਪਛਾਣ ਨਹੀਂ ਪਾਈ, ਆਪਣਾ ਇਹ ਮਨੁੱਖਾ ਜੀਵਨ ਹਾਰ ਗਿਆ। ਕਹਿੰਦੇ ਜੀਵਨ ਦੇ ਦੌਰਾਨ ਤਾਂ ਕਹਿੰਦੇ ਉਹਨੇ ਹੁਕਮ ਕਰ ਕਰਕੇ ਗਰੀਬਾਂ 'ਤੇ ਬੜਾ ਖਾਧਾ ਪੀਤਾ ਅਤੇ ਉਹਨੇ ਆਪਣਾ ਜਿਹੜਾ ਇਹ ਪਸਾਰਾ ਪਸਾਰਿਆ ਹੋਇਆ ਮਹਿਲ, ਇਹਨੂੰ ਦੇਖ ਕੇ ਆਪਣੀ ਮੌਤ ਵੀ ਭੁੱਲ ਗਿਆ। ਪਰ ਜਦੋਂ ਬੁਢਾਪਾ ਆ ਜਾਂਦਾ ਤਾਂ ਜੋਬਨ ਖਿਸਕ ਜਾਂਦਾ। ਜਵਾਨੀ ਦੀ ਸਮੇਂ ਉਹਨੇ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ ਅਤੇ ਹੁਣ ਬੁਢਾਪਾ ਆ ਗਿਆ, ਹੁਣ ਕਿੱਥੋਂ ਕਰ ਹੋਣਾ। ਬਸ ਕਹਿੰਦੇ ਜੀਵਨ ਆਪਣਾ ਮਨੁੱਖਾ ਹਾਰ ਗਿਆ। ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ, ਸਭ ਤੈ ਸੂਤਕ ਹੋਏ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ।
ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ, ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੇ ਤੋਏ। Waheguru Ji. ਨਾਨਕ ਜੀ ਕਹਿੰਦੇ ਨੇ, ਜੇਕਰ ਮੰਨਿਆ ਜਾਵੇ ਵੀ ਸੂਤਕ ਹੁੰਦਾ, ਜਿਵੇਂ ਸੂਤਕ ਦਾ ਬ੍ਰਾਹਮਣ ਲੋਕ ਭਰਮ ਕਰਦੇ ਸੀ, ਕਹਿੰਦੇ ਫਿਰ ਸਭ ਜਗ੍ਹਾ 'ਤੇ ਹੀ ਸੂਤਕ ਆ। ਸੂਤਕ ਦਾ ਭਰਮ ਕਰਿਆ ਤਾਂ ਫਿਰ ਜ਼ਿੰਦਗੀ ਨਿਕਲ ਨਹੀਂ ਸਕਦੀ। ਕਹਿੰਦੇ ਜਿਹੜਾ ਗੋਹਾ ਲੱਕੜੀ ਆ, ਉਹਦੇ ਅੰਦਰ ਤਾਂ ਜੀਵ ਹਰ ਵਕਤ ਜੰਮਦੇ ਮਰਦੇ ਆ, ਫਿਰ ਉਹਦੇ 'ਚ ਵੀ ਸੂਤਕ ਆ। ਅਤੇ ਉਹੀ ਗੋਹੇ ਲੱਕੜੀ ਆਪਾਂ ਰਸੋਈਆਂ 'ਚ ਬਾਲਦੇ ਸੀਗੇ, ਫਿਰ ਤਾਂ ਕਹਿੰਦੇ ਰਸੋਈ 'ਚ ਤਾਂ ਹਰ ਵਕਤ ਹੀ ਸੂਤਕ ਪਿਆ ਰਹਿੰਦਾ, ਫਿਰ ਤਾਂ ਖਾ ਹੀ ਨਹੀਂ ਸਕਦਾ ਕੋਈ ਕੁਛ। ਕਹਿੰਦੇ ਜਿੰਨੇ ਵੀ ਅਸੀਂ ਅੰਨ ਪਾਣੀ ਖਾਂਦੇ ਹਾਂ, ਉਹ ਸਾਰਿਆਂ ਦੇ ਵਿੱਚ ਜੀਅ ਨੇ, ਉਹਨਾਂ ਦੇ ਵਿੱਚ ਜੀਵ ਨੇ ਤਾਂ ਸਾਨੂੰ ਜਿੰਦ ਮਿਲਦੀ ਆ, ਤਾਕਤ ਮਿਲਦੀ ਆ। ਫਿਰ ਤੇ ਕਹਿੰਦੇ ਇਹਦਾ ਮਤਲਬ ਜੀਵ ਜਿੱਥੇ ਜੰਮਦਾ ਮਰਦਾ ਉੱਥੇ ਸੂਤਕ ਹੋ ਜਾਂਦਾ, ਫਿਰ ਤੇ ਅਸੀਂ ਕੁਛ ਖਾ ਪੀ ਨਹੀਂ ਸਕਦੇ, ਹਰ ਵਕਤ ਰਸੋਈਆਂ 'ਚ ਸੂਤਕ ਚੱਲਦੇ ਆ। ਕਹਿੰਦੇ ਪਹਿਲਾ ਜਿਹੜਾ ਪਾਣੀ ਆ, ਸਾਡੀ ਜਿੰਦ ਨੂੰ ਜਿੰਦਾ ਰੱਖਣ ਵਾਲਾ ਪਹਿਲੀ ਚੀਜ਼ ਪਾਣੀ ਆ। ਪਾਣੀ ਦੇ ਵਿੱਚ ਵੀ ਜੀਵ ਹੁੰਦੇ ਨੇ, ਫਿਰ ਤੇ ਅਸੀਂ ਪਾਣੀ ਪੀਣਾ ਛੱਡ ਦਈਏ। ਕਹਿੰਦੇ ਉਹ ਪਾਣੀ ਜਿਹਦੇ ਨਾਲ ਸਾਨੂੰ ਜਿੰਦ ਮਿਲਦੀ ਆ, ਫਿਰ ਤਾਂ ਉਹਦੇ 'ਚ ਵੀ ਸੂਤਕ ਹੋਇਆ। ਸੂਤਕ ਦਾ ਤਾਂ ਕਹਿੰਦੇ ਭਰਮ ਹੈ ਆ, ਸੂਤਕ ਦਾ ਭਰਮ ਉਹਦਾ ਉਤਰਦਾ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ, ਉਹਨੂੰ ਫਿਰ ਜੀਵਨ ਦੀ ਅਸਲੀਅਤ ਪਤਾ ਲੱਗਦੀ ਆ, ਉਹਦਾ ਫਿਰ ਸੂਤਕ ਦਾ ਭਰਮ ਉਤਰਦਾ। ਇਹ ਜਿਹੜੇ ਸੂਤਕ ਦੇ ਇਹ ਭਰਮ ਨੇ ਕਹਿੰਦੇ। ਮਹੱਲਾ ਪਹਿਲਾ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ ਪਰਤ੍ਰਿਐ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ ਲਾ ਇਤਵਾਰੀ ਖਾਹੇ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਹੇ। ਕਹਿੰਦੇ ਜੇ ਸੂਤਕ ਮੰਨਣਾ ਹੀ ਹੈ ਤਾਂ ਇਸ ਇਹਨਾਂ ਚੀਜ਼ਾਂ ਨੂੰ ਸੂਤਕ ਮੰਨੋ, ਇਹਨਾਂ ਤੋਂ ਪਰਹੇਜ਼ ਕਰੋ। ਫਿਰ ਕਹਿੰਦੇ ਜਿਹੜਾ ਮਨ ਆ, ਕਹਿੰਦੇ ਉਹਨੂੰ ਸੂਤਕ ਚੰਬੜਿਆ ਹੋਇਆ ਲਾਲਚ ਦਾ, ਸਾਡੀ ਜੀਭ ਨੂੰ ਸੂਤਕ 'ਚ ਚਿੰਬੜਿਆ ਹੋਇਆ ਝੂਠ ਬੋਲਣ ਦਾ, ਅੱਖਾਂ ਨੂੰ ਸੂਤਕ ਚ ਚੰਬੜਿਆ ਹੋਇਆ ਪਰਾਇਆ ਤਨ ਤੇ ਪਰਾਇਆ ਧਨ ਦੇਖਣ ਦਾ, ਕੰਨਾਂ ਨੂੰ ਸੂਤਕ ਚੰਬੜਿਆ ਹੋਇਆ ਕਿ ਬਿਨਾਂ ਪਰਵਾਹ ਕੀਤਿਆਂ ਕਿਸੇ ਦੀ ਚੁਗਲੀ ਨਿੰਦਾ ਕਰਨ ਦਾ। ਫਿਰ ਨਾਨਕ ਜੀ ਕਹਿੰਦੇ ਨੇ, ਜੀਵ ਜਿਹੜੇ ਉੱਪਰੋਂ ਉੱਪਰੋਂ ਆਪਣੇ ਆਪ ਨੂੰ ਹੰਸ ਬਣਾ ਲੈਂਦੇ ਨੇ, ਪਰ ਵਿੱਚੋਂ ਅਜੇ ਬਗਲੇ ਹੀ ਹੁੰਦੇ ਨੇ, ਫਿਰ ਕਹਿੰਦੇ ਉਹ ਬੰਨੇ ਹੋਏ ਜਮਪੁਰੀ ਜਾਂਦੇ ਨੇ।
Waheguru Ji, Waheguru Ji. ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲੱਗੈ ਜਾਏ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜਕ ਸੰਬਾਹੇ। ਨਾਨਕ ਜਿਨੀ ਗੁਰਮੁਖ ਬੁਝਿਆ, ਤਿਨਾ ਸੂਤਕ ਨਾਹੇ। Waheguru Ji. ਫਿਰ ਨਾਨਕ ਜੀ ਕਹਿੰਦੇ ਨੇ, ਸੂਤਕ ਦਾ ਤਾਂ ਭਰਮ ਹੈਗਾ, ਹਰ ਇੱਕ ਨੂੰ ਸੂਤਕ ਲੱਗਿਆ ਹੋਇਆ ਜੋ ਪਰਮੇਸ਼ਰ ਨੂੰ ਛੱਡ ਕੇ ਹੋਰ ਚੀਜ਼ਾਂ ਨਾਲ ਪਿਆਰ ਕਰਦੇ। ਕਹਿੰਦੇ ਜੇ ਜੰਮਣ ਮਰਨ ਨੂੰ ਸੂਤਕ ਮੰਨਿਆ ਹੈ ਤੇ ਜੰਮਣਾ ਮਰਨਾ ਤਾਂ ਪਰਮੇਸ਼ਰ ਦੀ ਰਜ਼ਾ ਵਿੱਚ ਹੋ ਰਿਹਾ। ਜੀਵ ਜੰਮਦੇ ਵੀ ਉਹਦੀ ਰਜ਼ਾ 'ਚ ਨੇ, ਮਰਦੇ ਵੀ ਉਹਦੀ ਰਜ਼ਾ 'ਚ ਨੇ। ਜੋ ਸਾਨੂੰ ਖਾਣ ਪੀਣ ਨੂੰ ਪਰਮੇਸ਼ਰ ਨੇ ਦਿੱਤਾ, ਉਹ ਸਭ ਕੁਛ ਪਵਿੱਤਰ ਚੀਜ਼ਾਂ ਦਿੱਤੀਆਂ ਨੇ ਪਰਮੇਸ਼ਰ ਨੇ। ਸਾਨੂੰ ਖਾਣ ਪੀਣ ਲਈ ਦਿੱਤੇ ਪਦਾਰਥ ਸਭ ਪਵਿੱਤਰ ਨੇ, ਕਿਸੇ 'ਚ ਕੋਈ ਸੂਤਕ ਦਾ ਭਰਮ ਨਹੀਂ ਹੋਣਾ ਚਾਹੀਦਾ। ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਨਾਲ ਜਾਣ ਪਛਾਣ ਪਾ ਲਈ, ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਸੂਤਕ ਦਾ ਭਰਮ ਨਹੀਂ ਰਹਿੰਦਾ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ, ਜਾ ਤਿਸ ਭਾਣਾ ਤਾਂ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹਿ ਤੁਠੈ ਨੌ ਨਿਧ ਪਾਈਆਂ, ਸਹਿ ਤੁਠੈ ਨੌ ਨਿਧ ਪਾਈਆਂ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਤਿਗੁਰ ਬਹੁਤ ਵੱਡਾ ਹੈ, ਸਤਿਗੁਰ ਵਿੱਚ ਬਹੁਤ ਵੱਡੀਆਂ ਵਡਿਆਈਆਂ ਨੇ, ਸਾਨੂੰ ਸਤਿਗੁਰ ਦੀਆਂ ਵਡਿਆਈਆਂ ਦੀ ਸਿਫਤ ਸਲਾਹ ਕਰਨੀ ਚਾਹੀਦੀ ਆ। ਕਹਿੰਦੇ ਜੇ ਪਰਮੇਸ਼ਰ ਕਿਸੇ ਜੀਵ ਦਾ ਸਤਿਗੁਰ ਦੇ ਨਾਲ ਮਿਲਾਪ ਕਰਾ ਦਿੰਦਾ, ਫਿਰ ਉਸ ਜੀਵ ਨੂੰ ਸਤਿਗੁਰ ਦੀਆਂ ਵਡਿਆਈਆਂ ਦਾ ਪਤਾ ਲੱਗਦਾ। ਫਿਰ ਕਹਿੰਦੇ ਜਿਹੜੀਆਂ ਇਹ ਵਡਿਆਈਆਂ ਨੇ, ਇਹ ਗੁਣ ਨੇ, ਜਿਸ ਤੇ ਕਹਿੰਦੇ ਪਰਮੇਸ਼ਰ ਪ੍ਰਸੰਨ ਹੋ ਜਾਂਦਾ, ਉਹਦੇ ਮਨ ਵਿੱਚ ਇਹ ਗੁਣ ਵਸ ਜਾਂਦੇ ਨੇ। ਜਿਹਤੇ ਪਰਮੇਸ਼ਰ ਨੇ ਆਪਣੇ ਹੁਕਮ ਦੇ ਵਿੱਚ ਕਿਰਪਾ ਕਰਕੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਦਿੱਤਾ, ਉਸ ਜੀਵ ਦੇ ਅੰਦਰੋਂ ਔਗਣ ਨਿਕਲ ਜਾਂਦੇ ਨੇ ਤੇ ਗੁਣ ਵਸ ਜਾਂਦੇ ਨੇ ਗੁਰੂ ਦੇ ਰਾਹੀਂ। ਕਹਿੰਦੇ ਉਸ ਪਰਮੇਸ਼ਰ ਦੇ ਪ੍ਰਸੰਨ ਹੋਇਆਂ ਜੀਵ ਸੰਸਾਰ ਦੀਆਂ ਨੌਏ ਨਿਧੀਆਂ ਪਾ ਲੈਂਦਾ ਹੈ। Waheguru Ji, Waheguru Ji. ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚੈ ਅੱਗੈ ਰਖਿਓਨ, ਕੋਇ ਨ ਪਿਟਿਓ ਜਾਏ। ਸੁੱਚਾ ਹੋਇ ਕੈ ਜੇਵਿਆ, ਲੱਗਾ ਪੜਨ ਸ਼ਲੋਕ। ਕੁਹਥੀ ਜਾਏ ਸਟਿਆ, ਕਿਸ ਇਹ ਲੱਗਾ ਦੋਖ।
ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਤ। ਜਿਤ ਮੁਖ ਨਾਮ ਨ ਉਚਰੈ ਬਿਨ ਨਾਵੈ ਰਸ ਖਾਹੇ। ਨਾਨਕ ਐਵੈ ਜਾਣੀਐ ਤਿਤ ਮੁਖ ਥੁੱਕਾਂ ਪਾਹੇ। ਨਾਨਕ ਐਵੈ ਜਾਣੀਐ ਤਿਤ ਮੁਖ ਥੁੱਕਾਂ ਪਾਹੇ। Waheguru Ji. ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਬ੍ਰਾਹਮਣ ਪਹਿਲਾਂ ਤੇ ਆਪ ਨਹਾ ਧੋ ਕੇ ਸੁੱਚਾ ਬਣਦਾ, ਫਿਰ ਕਹਿੰਦੇ ਉਹ ਜਜਮਾਨ ਦੇ ਘਰ ਜਿਹੜੀ ਸੁੱਚੀ ਜਗ੍ਹਾ ਉਹਦੇ ਲਈ ਬੈਠਣ ਲਈ ਬਣਾਈ ਆ, ਉੱਥੇ ਆ ਕੇ ਬੈਠਦਾ। ਫਿਰ ਉਹਦੇ ਅੱਗੇ ਸੁੱਚਾ ਭੋਜਨ ਪਰੋਸਿਆ ਜਾਂਦਾ, ਜਿਹਨੂੰ ਕਿਸੇ ਹੋਰ ਨੇ ਪਹਿਲਾਂ ਨਹੀਂ ਛਕਿਆ, ਵੀ ਕੋਈ ਭਿੱਟ ਨਾ ਚੜ੍ਹ ਜਾਏ। ਫਿਰ ਕਹਿੰਦੇ ਉਹ ਆਪਣੇ ਵੱਲੋਂ ਸੁੱਚਾ ਹੋ ਕੇ ਸ਼ਲੋਕ ਪੜ੍ਹਨ ਲੱਗਦਾ। ਫਿਰ ਉਹ ਭੋਜਨ ਜਿਹੜਾ ਸੁੱਚਾ ਹੁੰਦਾ ਉਹਨੂੰ ਕਹਿੰਦੇ ਆਪਣੇ ਪੇਟ ਦੇ ਅੰਦਰ ਪਾਉਂਦਾ ਭੋਜਨ ਨੂੰ। ਫਿਰ ਕਹਿੰਦੇ ਜਿਹੜਾ ਸਰੀਰ ਆ ਜੀਵ ਦਾ ਉਹ ਤੇ ਪਵਿੱਤਰ ਨਹੀਂ ਹੈ। ਜਿਹੜਾ ਭੋਜਨ ਸੀ ਉਹ ਪਵਿੱਤਰ ਸੀ, ਪਵਿੱਤਰ ਭੋਜਨ ਨੂੰ ਅਪਵਿੱਤਰ ਸਰੀਰ 'ਚ ਪਾ ਲਿੱਤਾ, ਫਿਰ ਇਹਦਾ ਹੁਣ ਦੋਸ਼ ਕਿਹਨੂੰ ਦਿੱਤਾ ਜਾਏ? ਕਹਿੰਦੇ ਜਿਹੜਾ ਆਪਾਂ ਅੰਨ ਖਾਂਦੇ ਹਾਂ ਉਹ ਵੀ ਦੇਵਤਾ, ਪਾਣੀ ਵੀ ਦੇਵਤਾ, ਅੱਗ ਨੂੰ ਵੀ ਦੇਵਤਾ ਮੰਨਿਆ ਗਿਆ, ਲੂਣ ਨੂੰ ਵੀ ਦੇਵਤਾ ਮੰਨਿਆ ਗਿਆ। ਤੇ ਪੰਜਵਾਂ ਕਹਿੰਦੇ ਫਿਰ ਘਿਓ ਪਾਇਆ ਜਾਂਦਾ, ਜਿਹਦੇ ਨਾਲ ਅੰਨ ਬਣਾਇਆ ਆਪਾਂ ਜਿਹੜਾ ਭੋਜਨ ਉਹ ਪਵਿੱਤਰ ਮੰਨਿਆ ਗਿਆ। ਪਰ ਜਦੋਂ ਇਸ ਪਵਿੱਤਰ ਭੋਜਨ ਨੂੰ ਅਪਵਿੱਤਰ ਸਰੀਰ ਦੇ ਨਾਲ ਵਿੱਚ ਪਾ ਦਿੱਤਾ, ਤਾਂ ਦੂਜੇ ਦਿਨ ਸਵੇਰ ਨੂੰ ਫਿਰ ਜਦ ਆਪਾਂ ਵਾਸ਼ਰੂਮ ਜਾਂਦੇ ਹਾਂ ਜੰਗਲ ਪਾਣੀ, ਤਾਂ ਉਹ ਜਿਹੜਾ ਸਾਰਾ ਦੇਵਤੇ ਮੰਨੇ ਗਏ ਜਿਹੜੇ ਪਦਾਰਥ ਨੇ ਉਹਨਾਂ ਦਾ ਬਣਿਆ ਹੋਇਆ ਭੋਜਨ ਮਨੁੱਖਾ ਸਰੀਰ ਦੇ ਵਿੱਚ ਪਾਇਆ ਗਿਆ, ਤਾਂ ਦੂਜੇ ਦਿਨ ਫਿਰ ਕਿੱਦਾਂ ਗੰਦ ਬਣ ਕੇ ਨਿਕਲਦਾ। ਫਿਰ ਉਸ ਗੰਦ ਨੂੰ ਲੋਕੀ ਥੁੱਕਦੇ ਆ, ਥੁੱਕਾਂ ਪੈਂਦੀਆਂ ਨੇ ਵੀ ਇਹ ਸਾਡਾ ਜਿਹੜਾ ਮਨੁੱਖਾ ਸਰੀਰ ਆ ਇੰਨਾ ਅਪਵਿੱਤਰ ਆ, ਪਵਿੱਤਰ ਚੀਜ਼ ਨੂੰ ਵੀ ਥੋੜ੍ਹੇ ਘੰਟਿਆਂ 'ਚ ਅਪਵਿੱਤਰ ਕਰ ਦਿੰਦਾ, ਜਿਹਦਾ ਅਸੀਂ ਮਾਣ ਕਰਦੇ ਹਾਂ। ਫਿਰ ਕਹਿੰਦੇ ਇਸ ਤਰ੍ਹਾਂ ਜਿਹੜੇ ਜੀਵ ਉਸ ਪਰਮੇਸ਼ਰ ਦਾ ਨਾਮ ਨਹੀਂ ਜਪਦੇ ਪਰ ਸਾਰੇ ਇਹ ਰਸ ਪਦਾਰਥ ਭੋਗ ਰਹੇ ਨੇ, ਉਹਨਾਂ ਦੇ ਵੀ ਨਾਨਕ ਜੀ ਕਹਿੰਦੇ ਇਸ ਤਰ੍ਹਾਂ ਹੀ ਥੁੱਕਾਂ ਪੈਂਦੀਆਂ ਨੇ ਜਿਵੇਂ ਗੰਦ 'ਤੇ ਥੁੱਕਾਂ ਪੈਂਦੀਆਂ ਨੇ। ਜਦੋਂ ਭੋਜਨ ਸਰੀਰ ਨਾਲ ਜਾਂਦਾ, ਸਰੀਰ ਦੇ ਵਿੱਚ ਸਰੀਰ ਅਪਵਿੱਤਰ ਆ, ਦੂਜੇ ਦਿਨ ਅਪਵਿੱਤਰ ਹੋ ਕੇ ਚੀਜ਼ ਨਿਕਲਦੀ ਆ ਬਾਹਰ। ਤੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਰਸ ਭੋਗਦੇ ਨੇ, ਉਹ ਵੀ ਇਸ ਤਰ੍ਹਾਂ ਹੀ ਗੰਦੇ ਨੇ ਉਸ ਗੰਦ ਵਾਂਗ, ਉਹਨਾਂ ਨੂੰ ਵੀ ਕਹਿੰਦੇ ਇਸ ਤਰ੍ਹਾਂ ਹੀ ਪਰਮੇਸ਼ਰ ਦੇ ਦਰਬਾਰ 'ਚ ਥੁੱਕਾਂ ਪੈਂਦੀਆਂ ਨੇ। ਵਾਹਿਗੁਰੂ ਵਾਹਿਗੁਰੂ।
ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹਾ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹਾ। ਭੰਡ ਮੁਆ ਭੰਡ ਪਾਲੀਐ ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਊਪਜੈ ਭੰਡੈ ਬਾਝ ਨ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਊਜਲੇ ਤਿਤ ਸੱਚੈ ਦਰਬਾਰ। ਨਾਨਕ ਤੇ ਮੁਖ ਊਜਲੇ ਤਿਤ ਸੱਚੈ ਦਰਬਾਰ। ਹਾਂਜੀ ਸੰਗਤ ਜੀ, ਭੰਡ ਕਹਿੰਦੇ ਨੇ ਇਸਤਰੀ ਨੂੰ। ਪਾਤਸ਼ਾਹ ਕਹਿੰਦੇ ਨੇ ਕਿ ਇਸਤਰੀ ਰਾਹੀਂ ਹੀ ਜੀਵ ਦਾ ਜਨਮ ਹੁੰਦਾ ਹੈ। ਇਸਤਰੀ ਦੇ ਪੇਟ ਦੇ ਅੰਦਰ ਹੀ ਜੀਵ ਵਿਕਸਿਤ ਹੁੰਦਾ ਹੈ ਤੇ ਫਿਰ ਇਸਤਰੀ ਦੇ ਨਾਲ ਹੀ ਮੰਗਣੇ ਵਿਆਹ ਹੁੰਦੇ ਨੇ, ਅੱਗੇ ਜ਼ਿੰਦਗੀ ਤੁਰਦੀ ਆ, ਸਾਥ ਇਸਤਰੀ ਦਾ ਬਣਦਾ ਤੇ ਅੱਗੇ ਜ਼ਿੰਦਗੀ ਦੇ ਰਸਤੇ ਤੁਰਦੇ ਜਾਂਦੇ ਨੇ। ਫਿਰ ਕਹਿੰਦੇ ਜੇ ਇਸਤਰੀ ਦੀ ਮੌਤ ਹੋ ਜਾਂਦੀ ਹੈ, ਫਿਰ ਦੂਸਰੀ ਇਸਤਰੀ ਨੂੰ ਭਾਲਦੇ ਨੇ ਤੇ ਇਸ ਤਰ੍ਹਾਂ ਇਸਤਰੀ ਦੇ ਨਾਲ ਰਿਸ਼ਤੇਦਾਰੀਆਂ ਬਣਦੀਆਂ ਨੇ। ਫਿਰ ਕਹਿੰਦੇ ਉਹ ਇਸਤਰੀ ਜੋ ਰਾਜਿਆਂ ਨੂੰ ਜਨਮ ਦਿੰਦੀ ਆ, ਫਿਰ ਉਹਨੂੰ ਕਿਉਂ ਸਮਾਜ ਵਿੱਚ ਮਾੜਾ ਕਿਹਾ ਜਾਂਦਾ? ਜਦ ਇਸਤਰੀ ਤੋਂ ਬਿਨਾਂ ਜੀਵਨ ਨਹੀਂ ਹੈਗਾ, ਸਮਾਜ ਅੱਗੇ ਚੱਲਦਾ ਨਹੀਂ ਹੈਗਾ, ਤਾਂ ਫਿਰ ਉਹ ਇਸਤਰੀ ਨੂੰ ਕਿਉਂ ਮਾੜਾ ਕਿਹਾ ਜਾਂਦਾ? ਕਹਿੰਦੇ ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਆ ਤੇ ਇਸਤਰੀ ਤੋਂ ਬਿਨਾਂ ਸੰਸਾਰ ਅੱਗੇ ਨਹੀਂ ਵੱਧਦਾ ਹੈਗਾ। ਕਹਿੰਦੇ ਇਸਤਰੀ ਤੋਂ ਬਿਨਾਂ ਹੋਰ ਸਾਰੇ ਜਿਹੜੇ ਸਮਾਜ ਦੇ ਵਿੱਚ ਹਰ ਇੱਕ ਦਾ ਰਿਸ਼ਤਾ ਇਸਤਰੀ ਦੇ ਨਾਲ ਬਣਿਆ ਹੋਇਆ। ਇਸਤਰੀ ਤੋਂ ਬਾਹਰ ਕੌਣ ਹੈ? ਜਿਹਦਾ ਇਸਤਰੀ ਰਾਹੀਂ ਜਨਮ ਨਹੀਂ ਹੋਇਆ, ਉਹ ਇੱਕ ਪਰਮੇਸ਼ਰ ਹੈ। ਕਹਿੰਦੇ ਜੋ ਉਸ ਪਰਮੇਸ਼ਰ ਨੂੰ ਧਿਆਉਂਦੇ ਨੇ, ਉਹਨਾਂ ਦੇ ਕਹਿੰਦੇ ਸਮਝੋ ਚੰਗੇ ਭਾਗ ਨੇ, ਉਹਨਾਂ ਦੇ ਭਾਗਾਂ ਦੀ ਜਿਹੜੀ ਮਣੀ ਆ ਉਹ ਖੁੱਲ੍ਹ ਗਈ ਆ। ਕਹਿੰਦੇ ਉਹਨਾਂ ਦੇ ਮੱਥੇ ਦੇ ਭਾਗ ਜਾਗ ਪਏ ਨੇ ਜੋ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਦਾ ਨਾਮ ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹ ਉਹਦੇ ਦਰਬਾਰ ਵਿੱਚ ਰੋਸ਼ਨ ਮੁਖ ਕੱਢੇ ਜਾਂਦੇ ਨੇ, ਉਜਲੇ ਮੁਖ ਨਾਲ ਉਹਦੇ ਦਰਬਾਰ ਪਹੁੰਚਦੇ ਨੇ।
ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾਂ ਰਹਿਣਾ ਨਾਹੀ ਐਤ ਜਗ, ਤਾ ਕਾਇਤ ਗਰਭ ਹੰਢੀਐ। ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੂਝੀਐ, ਮੂਰਖੇ ਨਾਲ ਨਾ ਲੂਝੀਐ। ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁੱਝੀਐ, ਮੂਰਖੇ ਨਾਲ ਨਾ ਲੁਝੀਐ। Waheguru Ji. ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹਰ ਕੋਈ ਕਹਿੰਦਾ ਵੀ ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ ਕਹਿੰਦੇ। ਉਹ ਦੱਸੋ ਜਿਹੜਾ ਕਹੇ ਕਿ ਵੀ ਪਰਮੇਸ਼ਰ ਮੇਰਾ ਨਹੀਂ ਹੈ ਕਹਿੰਦੇ। ਪਰ ਕਹਿੰਦੇ ਜੋ ਅਸੀਂ ਜੀਵ ਨੇ ਕਰਮ ਕਰਨੇ ਨੇ, ਉਹਨਾਂ ਦੇ ਹਿਸਾਬ ਨਾਲ ਹੀ ਸਾਨੂੰ ਅੱਗੇ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਲੇਖਾ ਦੇਣਾ ਪੈਂਦਾ ਹੈ। ਹਰ ਇੱਕ ਨੇ ਆਪਣੇ ਕੀਤੇ ਕਰਮਾਂ ਦਾ ਫਲ ਪਾਉਣਾ ਹੈ। ਕਹਿੰਦੇ ਜਦੋਂ ਜੀਵ ਨੇ ਇੱਥੇ ਸੰਸਾਰ ਵਿੱਚ ਸਦਾ ਲਈ ਬੈਠੇ ਨਹੀਂ ਰਹਿਣਾ, ਤਾਂ ਫਿਰ ਕਿਉਂ ਕਿਉਂ ਅਸੀਂ ਹੰਕਾਰ ਕਰਦੇ ਹਾਂ? ਕਿਉਂ ਅਸੀਂ ਹੰਕਾਰ ਕਰਕੇ ਦੂਜਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ? ਕਿਉਂ ਅਸੀਂ ਹੰਕਾਰ ਕਰਕੇ ਆਪਣੇ ਆਪ ਨੂੰ ਦੁਖੀ ਕਰਦੇ ਹਾਂ? ਕਹਿੰਦੇ ਜੋ ਪਰਮੇਸ਼ਰ ਦੇ ਨਾਮ ਦਾ ਇੱਕ ਅੱਖਰ ਪੜ੍ਹ ਲੈਂਦਾ, ਉਹ ਦੇਖ ਲੈਂਦਾ ਕਿ ਮੰਦਾ ਕਿਹਨੂੰ ਆਖੀਏ, ਕਿਸ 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 ਨੂੰ ਅਸੀਂ ਮਾੜਾ ਆਖੀਏ, ਜਦ ਪਰਮੇਸ਼ਰ ਤੋਂ ਬਿਨਾਂ ਹੋਰ ਇੱਥੇ ਕੋਈ ਹੈ ਹੀ ਨਹੀਂ। ਹਰ ਇੱਕ ਉਹਦੇ ਵਿੱਚ, ਹਰ ਇੱਕ ਵਿੱਚ ਉਹਦੀ ਜੋਤ ਹੈ, ਤਾਂ ਅਸੀਂ ਕਿਉਂ ਕਿਸੇ ਨੂੰ ਮਾੜਾ ਆਖੀਏ? ਕਹਿੰਦੇ ਉਹਦਾ ਨਾਮ ਜਪ ਕੇ ਸਾਨੂੰ ਇਹ ਸੂਝ ਆ ਜਾਣੀ ਚਾਹੀਦੀ ਆ। ਫਿਰ ਕਹਿੰਦੇ ਨੇ ਮੂਰਖੇ ਨਾਲ ਨਾ ਲੂਝੀਏ। ਕਹਿੰਦੇ ਜਿਸ ਜੀਵ ਨੂੰ ਅਜੇ ਤੱਤ ਗਿਆਨ, ਅਸਲੀਅਤ ਜੀਵਨ ਦੀ ਨਹੀਂ ਪਤਾ, ਕਹਿੰਦੇ ਉਹਦੇ ਨਾਲ ਬਹਿਸ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਉਹਨੂੰ ਤੇ ਸਮਝ ਨਹੀਂ ਹੈ। ਜਿਸ ਨੂੰ ਸਮਝ ਨਹੀਂ ਹੈ, ਉਹਦੇ ਨਾਲ ਫਿਰ ਕੋਈ ਬਹਿਸ ਕਰਨ ਦੇ ਵਿੱਚ ਕੁਛ ਨਿਕਲਦਾ ਨਹੀਂ ਹੈ। ਉਹ ਤੇ ਫਿਰ ਕਹਿੰਦੇ ਵੀ ਆਪਣਾ ਵਕਤ ਉਹਦਾ ਵੀ ਖਰਾਬ ਤੇ ਆਪਣਾ ਵੀ ਖਰਾਬ। ਜਦੋਂ ਤੱਕ ਕਹਿੰਦੇ ਅਜੇ ਕਿਸੇ ਨੂੰ, ਜੀਵ ਨੂੰ ਸਮਝ ਨਹੀਂ ਆਈ ਅਸਲੀਅਤ ਦੀ, ਫਿਰ ਉਹਦੇ ਨਾਲ ਕੋਈ ਗੱਲਬਾਤ ਦਾ ਕਰਨ ਦਾ ਕੋਈ ਲਾਭ ਨਹੀਂ ਪਹੁੰਚਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮੁਆਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।